KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਇਮਾਨ। ਦਿੱਲੀ ਦੇ ਵਿੱਚ ਹੋਏ ਬਲਾਸਟ ਤੋਂ ਬਾਅਦ ਵੱਖ-ਵੱਖ ਸੂਬਿਆਂ ਦੇ ਵਿੱਚ HighAlert ਜਾਰੀ ਕਰ ਦਿੱਤਾ ਗਿਆ ਹੈ ਤੇ ਪੰਜਾਬ ਨੂੰ ਵੀ HighAlert ਤੇ ਰੱਖਿਆ ਗਿਆ ਹੈ। ਇਸੇ ਲੜੀ ਤਹਿਤ ਅੱਜ ਪਟਿਆਲਾ ਦੇ ਰੇਲਵੇ ਸਟੇਸ਼ਨ ਉੱਤੇ ਪਟਿਆਲਾ ਪੁਲਿਸ ਦੇ ਵੱਲੋਂ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਮੌਕੇ ਦੇ ਉੱਪਰ SSP Patiala Varun Sharma ਅਤੇ ਹੋਰ ਸੀਨੀਅਰ ਅਧਿਕਾਰੀ ਪਹੁੰਚੇ ਹੋਏ ਨੇ। ਗੱਲਬਾਤ ਉਹਨਾਂ ਦੀ ਵੀ ਸੁਣਾਉਂਦੇ ਹਾਂ, ਉਹਨਾਂ ਇਸ ਮੌਕੇ ਕੀ ਕਿਹਾ ਤੇ ਦੱਸ ਦਈਏ ਕਿ ਪੂਰੇ ਪੰਜਾਬ ਨੂੰ ਇਸ ਸਮੇਂ HighAlert ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ ਵੱਲੋਂ ਇੰਟਰਸਟੇਟ ਨਾਕਾਬੰਦੀ ਦੇ ਨਾਲ ਡਿਸਟ੍ਰਿਕਟ ਵਾਈਜ਼ ਵੱਖ-ਵੱਖ ਨਾਕਾਬੰਦੀਆਂ ਕੀਤੀਆਂ ਗਈਆਂ ਨੇ। ਸੈਂਸਿਟਿਵ ਏਰੀਆ ਦੇ ਵਿੱਚ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਆਓ ਇਸ ਮੌਕੇ SSP ਨੇ ਕੀ ਕਿਹਾ, ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਦੇਖੋ, ਮਾਨਯੋਗ DGP Punjab ਦੇ ਦਿਸ਼ਾ ਨਿਰਦੇਸ਼ ਹੇਠ ਸਾਰੇ ਸੂਬੇ 'ਚ ਤੇ ਉਸ ਲੜੀ 'ਚ ਪਟਿਆਲੇ ਜ਼ਿਲ੍ਹੇ 'ਚ ਵੀ ਅੱਜ ਰੇਲਵੇ ਸਟੇਸ਼ਨ ਦਾ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ, ਕਿਉਂਕਿ ਸਿਕਿਉਰਿਟੀ ਇਨਪੁਟ ਕਾਫੀ ਸਾਨੂੰ ਔਨ ਟੋਜ਼ ਰੱਖ ਰਹੇ। ਜਿਵੇਂ ਕਿ ਆਪਾਂ ਬੀਤੇ ਦਿਨੀ ਵੇਖਿਆ ਕਿ ਨਿਊ ਦਿੱਲੀ 'ਚ ਵੀ ਇੱਕ ਵਾਰਦਾਤ ਹੋਈ ਤੇ ਉਹਦੇ ਬਾਬਤ ਸਾਰਾ ਪੰਜਾਬ ਤੇ ਪਟਿਆਲਾ ਬਿਲਕੁਲ HighAlert ਤੇ ਨੇ। ਹਰੇਕ SHO, DSP, SP ਸਾਹਿਬਾਨ ਤੇ ਸੀਨੀਅਰ ਅਫਸਰ ਸਾਰੇ ਫੀਲਡ ਤੇ। ਜਿਹੜੀ ਕਰਾਊਡਡ ਮਾਰਕੀਟ ਪਲੇਸਿਸ ਨੇ ਜਾਂ ਕਰਾਊਡਡ ਪਲੇਸਿਸ ਨੇ, ਉਹਨਾਂ ਸਾਰਿਆਂ ਦੀ ਅਸੀਂ ਡੋਮੀਨੇਸ਼ਨ ਕਰ ਰਹੇ ਹਾਂ, ਫੁੱਟ ਪੈਟਰੋਲਿੰਗ ਕਰ ਰਹੇ ਹਾਂ, ਨਾਕਾਬੰਦੀ ਕਰ ਰਹੇ ਹਾਂ। ਆਉਣ ਵਾਲੇ ਕੁਝ ਦਿਨਾਂ ਤੱਕ ਇਹ ਮੁਹਿੰਮ ਜਿਹੜੀ ਹੈ, ਇਹ ਜਾਰੀ ਰਹੇਗੀ।
ਸਰ, ਬਾਰਡਰ ਏਰੀਆ ਪਟਿਆਲੇ ਦਾ ਸਰ, ਬਾਰਡਰ ਜਿਵੇਂ ਬਾਰਡਰ ਰਾਜਪੁਰੇ ਤੋਂ ਕੋਈ ਬਾਰਡਰ ਤੇ ਕੋਈ ਸਰ ਲਾਇਆ ਜੀ ਕੋਈ?
ਹਾਂਜੀ, ਬਿਲਕੁਲ, ਇੰਟਰ ਡਿਸਟ੍ਰਿਕਟ ਨਾਕਾਬੰਦੀ ਵੀ ਅਸੀਂ ਕੀਤੀ ਹੈ, ਬੀਤੇ ਦਿਨ ਇੰਟਰ ਸਟੇਟ ਨਾਕਾਬੰਦੀ ਵੀ ਕੀਤੀ ਸੀ। Total Patiala Police is on HighAlert mode ਤਾਂ ਕਿ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਜਿਹੜਾ ਅੰਜਾਮ ਨਾ ਦਿੱਤਾ ਜਾਵੇ।
ਸਰ, ਜਿਹੜੇ ਪੀਜੀਆਂ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਵੀ ਵਾਰਨਿੰਗ ਵਗੈਰਾ ਦਿੱਤੀ ਗਈ?
ਸਪੈਸ਼ਲ ਨਾਕੇ ਵੀ ਲਾਏ ਜਾਣਗੇ?
ਬਹੁਤ ਤੁਹਾਡਾ ਵਾਜਬ ਸਵਾਲ ਹੈ ਜੀ। ਜਿਹੜੇ ਵੀ ਪੀਜੀਸ 'ਚ ਰਹਿ ਰਹੇ ਆ, ਉਹਨਾਂ ਦੇ ਵੀ ਸਾਰਿਆਂ ਦੇ ਟੈਨੈਂਟ ਵੈਰੀਫਿਕੇਸ਼ਨ ਕਰਾਈ ਜਾਊ। ਜਿਹੜੇ ਵੀ ਹੋਟਲਾਂ 'ਚ ਜਾਂ ਬਾਕੀ ਕਿਸੇ ਵੀ ਹੋਟਲ, ਸਰਾਂ, ਧਰਮਸ਼ਾਲਾ ਵਗੈਰਾ 'ਚ ਜਿਹੜਾ ਵੇਟਰ ਸਟਾਫ ਆ ਜਾਂ ਜੋ ਵੀ ਜਿਨ੍ਹਾਂ ਦੀ ਵੀ ਵੈਰੀਫਿਕੇਸ਼ਨ ਦੀ ਲੋੜ ਆ, ਉਹ ਸਾਰੀ ਲੋੜ।
ਸਰ, ਰਾਤੀ ਵੀ ਚੈਕਿੰਗ ਲਾਈ ਹੈ?
ਹਾਂਜੀ, ਕੱਲ੍ਹ ਵੀ ਹੋਈ ਸੀ ਜੀ, ਅੱਜ ਵੀ ਹੋਈ।
ਠੀਕ।